ਇਹ ਕਿਹੜੇ ਦਫ਼ਤਰ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਮਜ਼ਦੂਰ ਮਲਾਜ਼ਮ ਕਾਂਗਰਸ ਜਾਨੀ ਕੇ ਕੇਸੀ ਵਿਭਾਗ ਪੰਜਾਬ ਪ੍ਰਦੇਸ਼ ਤੇ ਚੇਅਰਮੈਨ ਨੈਸ਼ਨਲ ਅਦਾਲਤ ਮਹਾਪੰਚਾਇਤ ਇਸਮੇ ਤੇ ਡੋਮਾ ਪਰਿਸ਼ੰਗ ਅੱਜ ਅਸੀਂ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ ਲੋਕਤੰਤਰ ਬਚਾਓ ਵੋਟ ਅਧਿਕਾਰ ਬਚਾਓ ਮਨਰੇਗਾ ਸਕੀਮ ਬਚਾਓ ਲੇਬਰ ਐਕਟ ਬਚਾਓ ਚੇਤਨਾ ਕਾਨਫਰੰਸ ਅਸੀਂ ਕਰ ਰਹੇ ਹਾਂ ਪਿਛਲੇ ਦਿਨੀ ਹੀ ਭਾਰਤ ਦੇ ਚੋਣ ਕਮਿਸ਼ਨ ਨੇ ਬਿਹਾਰ ਸਟੇਟ ਨੂੰ ਮਾਡਲ ਬਣ ਕੇ ਇਹ ਗੱਲ ਕਹੀ ਕਿ ਵੋਟ ਪਾਉਣ ਵਾਲਾ ਵਿਅਕਤੀ ਉਹੀ ਅਧਿਕਾਰ ਦੀ ਵਰਤੋਂ ਕਰੂਗਾ ਬੋਟ ਦੇ ਅਧਿਕਾਰ ਦੀ ਜਿਹਦੇ ਕੋਲ ਜ਼ਮੀਨ ਦੇ ਕਾਗਜ਼ ਹੋਣਗੇ ਮਲਕੀ ਦੇ ਘਰ ਦੇ ਮਲਕੀ ਦੇ ਕਾਗਜ਼ ਹੋਣਗੇ ਜਨਮ ਪੱਤਰੀ ਹੋਊਗੀ ਜਾਂ ਸਰਕਾਰੀ ਨੌਕਰੀ ਦਾ ਕੋਈ ਸਬੂਤ ਹੋਊਗਾ ਜਿਹਦਾ ਬਹੁਤ ਵੱਡਾ ਵਿਰੋਧ ਹੋਣਾ ਚਾਹੀਦਾ ਸੀ ਦੇਸ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਨੇ ਵੱਡੀ ਪੱਧਰ ਤੇ ਇਸ ਗੱਲ ਦਾ ਵਿਰੋਧ ਕੀਤਾ ਸਭ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 10 ਪटीशनਾਂ ਦਰ ਹੋਈਆਂ ਔਰ ਮਾਨਯੋਗ ਸੁਪਰੀਮ ਕੋਰਟ ਨੇ ਭਾਵੇਂ ਗੱਲ ਕਹਿ ਦਿੱਤੀ ਹੈ ਕਿ ਨਹੀਂ ਵੋਟ ਪਾਉਣ ਦਾ ਅਧਿਕਾਰ ਜਾਂ ਵੋਟ ਬਣਾਉਣ ਦਾ ਅਧਿਕਾਰ ਆਧਾਰਕਾਰ ਦੇ ਰਸਨ卡 ਨੂੰ ਵੀ ਮੰਨਿਆ ਜਾਵੇ ਪਰ ਉਹਦੀ ਜਿਹੜੀ ਸੁਣਵਾਈ ਆ ਉਹ 28 ਤਰੀਕ ਨੂੰ ਲਾਸਟ ਸੁਣਵਾਈ ਹੈਗੀ ਹੈ ਪਰ ਮੈਂ ਸਮਝਦਾ ਹਾਂ ਕਿ ਭਾਜਪਾ ਦੀ ਸਰਕਾਰ ਮੋਦੀ ਸਰਕਾਰ ਚੋਣ ਕਮਿਸ਼ਨ ਦੇ ਰਾਹੀਂ ਐਸੀਬੀਸੀ ਕਲਾਸ ਦੇ ਮਿਨੋਰਟੀਆ ਜਾਨੀ ਘੱਟ ਗਿਣਤੀ ਵਰਗ ਦੀਆਂ ਵੋਟਾਂ ਨੂੰ ਬਹਾਨਾ ਬਣਾ ਕੇ ਕੱਟਣਾ ਚਾਹੁੰਦੀ ਹੈ ਚੋਣ ਕਮਿਸ਼ਨ ਇੱਕ ਪਾਸੇ ਇੱਕ ਸਟੇਟਮੈਂਟ ਦੇ ਰਿਹਾ ਹੈ ਕਿ 2 ਕਰੋੜ 94 ਲੱਖ ਵੋਟਾਂ ਬਿਹਾਰ ਦੇ ਵਿੱਚ ਪਹਿਲਾਂ ਜਾਲੀਪੋਰ ਹੋਈਆਂ ਇਸ ਕਰਕੇ ਸਿੱਧੀ ਸੁਧਾਈ ਕਰ ਰਹੇ ਹਨ ਤੋਂ ਮੈਂ ਮੰਨਦਾ ਹਾਂ ਕਿ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੀਦਾ ਕਿ ਜੇ 2 ਲੱਖ 2 ਕਰੋੜ 94 ਲੱਖ ਵੋਟਾਂ ਜਾਲੀ ਪਈਆਂ ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਹੈ ਉਹ ਜਾਲੀ ਵੋਟਾਂ ਨਾਲ ਜਿੱਤੇ ਉਹਨਾਂ ਨੂੰ ਸਾਰਿਆਂ ਨੂੰ ਡਿਸਮਿਸ ਕਰਕੇ ਦੁਬਾਰਾ ਚੋਣ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਹੈ ਔਰ ਦੂਜੀ ਗੱਲ ਜਨਮ ਪੱਤਰੀ ਜਿਹੜੀ ਇਹ ਗੱਲ ਕਰਦੇ ਆ ਜਿਹੜੇ ਪਿੰਡੂ ਖੇਤਰ ਦੇ ਲੋਕ ਹੈ ਸਾਮੇਰੀਏ ਦੇ ਲੋਕ ਹੈਗੇ ਆ ਉਹਨਾਂ ਨੂੰ ਕੋਈ ਜਨਮ ਪੱਤਰੀ ਦਾ ਪਤਾ ਨਹੀਂ ਨਾ ਹੀ ਉਹਨਾਂ ਕੋਈ ਸਾਧਨ ਹੈ ਪਿੰਡਾਂ ਦੇ ਵਿੱਚ ਪਹਿਲਾਂ ਕੀ ਸੀਗਾ ਕਿ ਡਿਵੀਆਂ ਹੋ ਜਾਂਦੀਆਂ ਸੀ ਦਾਈਆਂ ਹੁੰਦੀਆਂ ਸੀ ਤੇ ਛੋਟੇ-ਮੋਟੇ ਹਸਪਤਾਲਾਂ ਦੇ ਵਿੱਚ ਰਿਵਿਊ ਹੋਣ ਦੀ ਕੋਈ ਦਰਜ ਨਹੀਂ ਸੀ ਕਰਾਉਂਦਾ ਮਤਲਬ ਇਨਡਾਇਰੈਕਟ ਰੰਗ ਨਾਲ ਬਾਬਾ ਸਾਹਿਬ ਡਾਕਟਰਾਂ ਬਿੜਕਾਰ ਦੁਆਰਾ ਤੇ ਭਾਰਤੀ ਸੰਵਿਧਾਨ ਦੁਆਰਾ ਦਿੱਤੇ ਗਏ ਬੋਰਡ ਦੇ ਅਧਿਕਾਰ ਨੂੰ ਖੋ ਕੇ ਐਸਬੀਸੀ ਅਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਨਾਗਰਿਕਤਾ ਭਾਰ ਦੇ ਵਿੱਚੋਂ ਖਤਮ ਕਰਨਾ ਚਾਹੁੰਦਾ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਖਤਮ ਕਰਨਾ ਚਾਹੁੰਦੀ ਹੈ ਇਹਦੇ ਵਿਰੋਧ ਚ ਅਸੀਂ ਚੇਤਨਾ ਕਾਨਫਰੰਸ ਕੀਤੀ ਹੈ ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਸ਼ੁਰੂਆਤ ਹੈ ਔਰ ਪੂਰੇ ਪੰਜਾਬ ਭਾਰ ਦੇ ਵਿੱਚ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਡਿਪਟੀ ਕਮਿਸ਼ਨਰ ਦੇ ਰਾਹੀਂ ਇੱਕ ਮੰਗ ਪੱਤਰ ਭੇਜ ਰਹੇ ਹਾਂ ਕਿ ਚੋਣ ਕਮਿਸ਼ਨ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ ਆਧਾਰ ਕਾਰਡ ਤੇ ਰਾਸ਼ਨ ਕਾਰਡ ਪਹਿਲਾਂ ਨਹੀਂ ਤਰ੍ਹਾਂ ਦੇ ਵਿੱਚ ਵੋਟ ਪੋਲ ਹੋਣ ਦਾ ਅਧਿਕਾਰ ਸੀਗਾ ਉਸ ਦਾ ਅਧਿਕਾਰ ਹੀ ਰਹਿਣਾ ਚਾਹੀਦਾ ਹੈ ਜੇ ਭਾਰਤੀ ਸੰਵਿਧਾਨ ਦੀ ਕੋਈ ਲੰਘਣਾ ਕਰਦਾ ਹੈ ਤੇ ਐਸਸੀਐਸਟੀ ਵਰਗ ਦੇ ਲੋਕਾਂ ਦੀਆਂ ਵੋਟਾਂ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਮਾਨਯੋਗ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਉਸ ਅਧਿਕਾਰੀ ਦੇ ਖਿਲਾਫ ਉਹਨਾਂ ਦੇ ਖਿਲਾਫ ਐਸਸੀਐਸਟੀ ਐਕਟ ਦੇ ਤਹਿਤ ਕਾਰਵਾਈ ਕਰਨੀ बनਦੀ ਹੈ ਤੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਨ ਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਣੀ ਬਣਦੀ ਹੈ ਇਹ ਮੰਗ ਪੱਤਰ ਅਸੀਂ ਅੱਜ ਭੇਜ ਰਹੇ ਹਾਂ ਤੇ ਹਰ ਜ਼ਿਲ੍ਹਾ ਪੱਧਰ ਤੇ ਇਸ ਤਰ੍ਹਾਂ ਦੇ ਕਾਰਗਰਮ ਕਰਾਂਗੇ ਲੋੜ ਪਈ ਤਾਂ ਅੰਦੋਲਨ ਤੇਜ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ ਮਾਨਜੋਗ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਹੈ ਜਿਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਇਸੇਦਾਰੀ ਤੇ ਭਾਰ ਦਾ ਸੰਵਿਧਾਨ ਵੀ ਇਹ ਗੱਲ ਕਹਿੰਦਾ 바ਵਾ ਸਾਹਿਬ ਮਿਰਕਰ ਵੀ ਇਹ ਗੱਲ ਕਹਿੰਦੇ ਸੀ ਸੰਵਿਧਾਨ ਨੂੰ ਬਚਾਉਣ ਲਈ ਲੋਕਤੰਤਰ ਨੂੰ ਬਚਾਉਣ ਲਈ 바ਵਾ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਲਈ ਸਾਡਾ ਵਰਕਰ